ਰੀਪੋਲਿੰਗ ਲਈ ਪੋਲਿੰਗ ਟੀਮਾਂ ਅੱਜ ਕੀਤੀਆਂ ਜਾਣਗੀਆਂ ਰਵਾਨਾ। ਪੰਜਾਬ ਵਿਧਾਨ ਸਭਾ ਲਈ 5 ਹਲਕਿਆਂ ਦੇ 32 ਪੋਲਿੰਗ ਸਟੇਸ਼ਨਾਂ ਅਤੇ ਅੰਮ੍ਰਿਤਸਰ ਲੋਕ ਸਭਾ ਜ਼ਿਮਨੀ ਚੋਣ ਲਈ 16 ਪੋਲਿੰਗ ਸਟੇਸ਼ਨਾਂ ਤੇ 9 ਫਰਵਰੀ ਨੂੰ ਹੋਏਗੀ ਮੁੜ ਤੋਂ VOTING। ਚੋਣਾਂ ਵਾਲੇ ਦਿਨ ਇਲੈਕਟ੍ਰੋਨਿਕ VOTING ਮਸ਼ੀਨਾਂ 'ਚ ਖਰਾਬੀ ਅਤੇ ਹੋਰ ਸ਼ਿਕਾਇਤਾਂ ਮਿਲਣ ਕਾਰਨ ਚੋਣ ਕਮਿਸ਼ਨ ਨੇ ਲਿਆ ਫੈਸਲਾ। ਵਿਧਾਨ ਸਭਾ ਹਲਕਿਆਂ ਮਜੀਠਾ, ਮੁਕਤਸਰ, ਸੰਗਰੂਰ, ਸਰਦੂਲਗੜ੍ਹ ਅਤੇ ਮੋਗਾ ਦੇ ਪੋਲਿੰਗ ਸਟੇਸ਼ਨਾਂ ਤੇ ਹੋਵੇਗੀ ਰੀਪੋਲਿੰਗ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅੱਜ ਅਮਰੀਕਾ ਲਈ ਹੋਣਗੇ ਰਵਾਨਾ। ਮੈਡੀਕਲ ਚੈੱਕਅਪ ਤੋਂ ਬਾਅਦ 17 ਫਰਵਰੀ ਨੂੰ ਕਰਨਗੇ ਪੰਜਾਬ ਵਾਪਸੀ। ਵੋਟਾਂ 'ਚ ਰੁੱਝੇ ਹੋਣ ਕਾਰਨ ਲੰਬੇ ਸਮੇਂ ਤੋਂ ਨਹੀਂ ਹੋ ਸਕੀ ਸੀ ਮੁੱਖ ਮੰਤਰੀ ਬਾਦਲ ਦੀ ਰੂਟੀਨ ਮੈਡੀਕਲ ਜਾਂਚ। ਕਣਕ ਦੀ ਪੈਦਾਵਾਰ ਕਰਨ ਵਾਲੇ ਕਿਸਾਨਾਂ ਨੂੰ ਪ੍ਰਤੀ ਕੁਇੰਟਲ ਝੱਲਣਾ ਪੈ ਰਿਹਾ ਹੈ 415 ਰੁਪਏ ਦਾ ਘਾਟਾ। ਪੰਜਾਬ ਦੇ ਖੇਤੀਬਾੜੀ ਡਾਇਰੈਕਟਰ ਜਸਬੀਰ ਸਿੰਘ ਬੈਂਸ ਵੱਲੋਂ ਲਾਗਤ ਦੀ ਸਮੀਖਿਆ ਕਰਕੇ ਕੱਢਿਆ ਕਣਕ ਦਾ ਭਾਅ 2040 ਰੁਪਏ, ਜਦਕਿ ਕੇਂਦਰ ਸਰਕਾਰ ਵੱਲੋਂ ਤੈਅ ਕੀਤਾ ਕਣਕ ਦਾ ਸਮਰਥਨ ਮੁੱਲ ਹੈ 1625 ਰੁਪਏ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਮੁਤਾਬਕ ਕਿਸਾਨ ਨੂੰ ਕਣਕ ਦੀ ਫਸਲ ਤੇ ਪ੍ਰਤੀ ਏਕੜ ਹੁੰਦਾ ਹੈ 21,930 ਰੁਪਏ ਦਾ ਘਾਟਾ। ਫਿਰੋਜ਼ਪੁਰ ਦੇ ਮੱਖੂ ਇਲਾਕੇ 'ਚ ਲੋਕਾਂ ਵੱਲੋਂ ਬਣਾਇਆ ਗਿਆ ਤਾਰਾਂ ਨਾਲ ਪੁਲ। ਸਰਕਾਰ ਵੱਲੋਂ ਬਣਾਇਆ ਗਿਆ ਪੁਲ ਕਰੀਬ 1.5 ਸਾਲ ਪਹਿਲਾਂ ਪਾਣੀ 'ਚ ਰੁੜਿਆ। ਬਿਨਾਂ ਪੁਲ ਦੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦਾ ਪਿੰਡ ਵਾਸੀਆਂ ਨੇ ਆਪ ਹੀ ਕੱਢਿਆ ਹੱਲ। ਕਰੀਬ 4 ਲੱਖ ਰੁਪਏ ਦੀ ਲਾਗਤ ਨਾਲ ਬਣਾਇਆ ਗਿਆ ਜਾਲੀ ਵਾਲਾ ਪੁਲ। ਇਹ ਪੁਲ ਕਰੀਬ 25 ਪਿੰਡਾਂ ਨੂੰ ਹੈ ਆਪਸ ਵਿੱਚ ਜੋੜਦਾ। ਸੱਤਵੇਂ ਗੁਰੂ ਸ੍ਰੀ ਗੁਰੂ ਹਰਿਰਾਏ ਜੀ ਦੇ ਪ੍ਰਕਾਸ਼ ਪੁਰਬ ਮੌਕੇ ਅੱਜ ਕੀਰਤਪੁਰ ਦੇ ਸ਼ੀਸ਼ ਮਹਿਲ ਗੁਰਦੁਆਰਾ ਸਾਹਿਬ ਤੋਂ ਕੱਢਿਆ ਜਾਏਗਾ ਵਿਸ਼ਾਲ ਨਗਰ ਕੀਰਤਨ। 9 ਫਰਵਰੀ ਨੂੰ ਮਨਾਇਆ ਜਾਏਗਾ ਗੁਰੂ ਜੀ ਦਾ ਪ੍ਰਕਾਸ਼ ਦਿਹਾੜਾ। ਬੀਤੇ ਦਿਨ ਮੋਹਾਲੀ ਦੇ ਇਤਿਹਾਸਕ ਗੁਰਦੁਆਰਾ ਸ੍ਰੀ ਅੰਬ ਸਾਹਿਬ ਤੋਂ ਸਜਾਇਆ ਗਿਆ ਸੀ ਨਗਰ ਕੀਰਤਨ।